ਹਾਂਜੀ, ਕਿੱਦਾਂ ਹੋ ਸਾਰੇ? I hope ਠੀਕ ਠਾਕ ਹੋਵੋਗੇ, ਵਧੀਆ ਹੀ ਚਾਹੀਦੇ ਹੋਵੋਗੇ। ਹਾਂਜੀ, ਥੈ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ thank you ਕਹਿਣਾ ਚਾਹੁੰਦੀ ਹਾਂ, ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਤੁਸੀਂ ਮੇਰੇ ਚੈਨਲ ਨੂੰ ਬਹੁਤ ਵਧੀਆ ਮਤਲਬ ਕਿ ਸਪੋਰਟ ਕਰ ਰਹੇ ਹੋ। ਹਾਂਜੀ, ਮੈਂ ਤੁਹਾਡਾ ਦਿਲੋਂ thank you ਕਰਨਾ ਚਾਹੁੰਦੀ ਹਾਂ। ਤੇ ਅੱਜ ਆਪਣਾ ਟੌਪਿਕ ਹੈਗਾ ਗਾ ਵੀ ਲਾਈਨਿੰਗ ਵਾਲੇ ਸੂਟ ਨੂੰ ਕਿੱਦਾਂ ਅਟੈਚ ਕਰੀਏ, ਵੀ ਲਾਈਨਿੰਗ ਕਿੱਦਾਂ ਅਟੈਚ ਕਰੀਏ ਸੂਟ ਦੇ ਉੱਪਰ। ਹਾਂਜੀ, ਇਹ ਮੇਰਾ ਜੌਰਜੱਟ ਦਾ ਸੂਟ ਹੈ ਜੀ। ਇਹਦੇ ਉੱਪਰ ਮੈਂ ਦੇਖੋ ਰਿਵਰਸੀਬਲ ਟੇਪ ਪ੍ਰੈਸ ਕਰਕੇ ਅਟੈਚ ਕਰ ਲਈ ਹੈ। ਇਹਦੇ ਵਿੱਚ ਰਿਵਰਸੀਬਲ ਟੇਪ ਮੈਂ ਲਗਾ ਲਈ ਹੈ। ਤੇ ਜੋ ਸਭ ਤੋਂ ਮੇਨ ਗੱਲ ਹੁੰਦੀ ਹੈ ਪਲੋਈਆਂ ਪੈਣ ਦੀ, ਕਿਉਂਕਿ ਜਦੋਂ ਇਹ ਜੌਰਜੱਟ ਦੇ ਕੱਪੜੇ ਉੱਪਰ ਆਪਾਂ ਪਲੋਈਆਂ ਪਾਉਣੇ ਨਾ, ਹੋਰ ਹੀ ਇੱਥੋਂ ਆਹ ਚੀਜ਼ ਦੇ ਉੱਪਰ ਬਲ ਜਿਹੇ ਪੈਣ ਲੱਗ ਜਾਂਦੇ ਨੇ। ਇਹਨਾਂ ਨੂੰ ਮਤਲਬ ਕਿ ਸਿਲਾਈ ਮਾਰ ਕੇ ਵੀ ਨਹੀਂ ਚੰਗੀ ਤਰ੍ਹਾਂ ਇਹ ਅਟੈਚ ਹੁੰਦਾ ਗਾ। ਤਾਂ ਮੈਂ ਇਹਨਾਂ ਨੂੰ ਮਤਲਬ ਕਿ ਪ੍ਰੈਸ ਕਰਕੇ ਚੰਗੀ ਤਰ੍ਹਾਂ ਲਾਈਨਿੰਗ ਨੂੰ ਟਿਕਾ ਕੇ ਰਿਵਰਸੀਬਲ ਟੇਪ ਲਗਾ ਕੇ, ਇੱਥੇ ਉੱਪਰਲੀ ਸਾਈਡ ਵੀ ਮੈਂ ਰਿਵਰਸੀਬਲ ਟੇਪ ਨਾਲ ਅਟੈਚ ਕਰ ਲਿਆ ਸੀ ਸਾਰੇ ਨੂੰ ਗਲਾ ਤੀਰਾ ਕੱਟਣ ਤੋਂ ਪਹਿਲਾਂ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਿਆ, ਪੱਗ ਪਿੰਨ ਲੈ ਕੇ ਨਾ ਇੱਦਾਂ ਕਰਕੇ ਨਿਸ਼ਾਨੀ ਲਗਾ ਕੇ ਨਾਲ ਨਾਲ ਮੈਂ ਪੱਗ ਪਿੰਨ ਇਹਦੇ ਵਿੱਚ ਅਟੈਚ ਕਰ ਦਿੱਤਾ। ਦੇਖੋ, ਆ ਮੇਰੇ ਪਲੋਈਆਂ ਨਿਸ਼ਾਨੀ ਲਾਈ ਵੀ ਹੈ, ਇਹਦੇ ਨਾਲ ਮਤਲਬ ਕਿ ਮੈਂਨੇ ਨਾ ਦੇਖੋ ਪੱਗ ਪਿੰਨ ਅਟੈਚ ਕਰ ਦਿੱਤੇ ਨੇਗੇ। ਹਾਂਜੀ, ਤੇ ਇਹ ਫਿਟਿੰਗ ਦੀ ਨਿਸ਼ਾਨੀ ਆਪਾਂ ਥੋੜ੍ਹੀ ਥੋੜ੍ਹੀ ਲੂਜ਼ ਰੱਖ ਕੇ ਪਹਿਲਾਂ ਹੀ ਲਗਾ ਕੇ ਰੱਖ ਲਈ ਹੈ, ਤਾਂ ਕਿ ਬਾਅਦ ਵਿੱਚ ਨਾ ਫਿਰ ਇਹ ਕੱਪੜਾ ਮਤਲਬ ਕਿ ਬਹੁਤ ਪਰੇਸ਼ਾਨ ਕਰਦਾ, ਤੰਗ ਬਹੁਤ ਕਰਦਾ ਸਿਲਾਈ ਕਰਨ ਵੇਲੇ। ਹਾਂਜੀ, ਬਹੁਤ ਮੁਸ਼ਕਿਲ ਨਾਲ। ਹਾਂਜੀ, ਇਹ ਆਪਣਾ ਨੈਕ ਹੈਗਾ, ਨੈਕ ਨੂੰ ਆਪਾਂ ਲਗਾਵਾਂਗੇ। ਮੈਂ ਇਹਦੇ ਉੱਪਰ ਪਹਿਲਾਂ ਓਨਲੀ ਨੈਕ ਧਰ ਕੇ ਸਿਲਾਈ ਲਗਾ ਲਈ ਸੀ। ਉਸ ਤੋਂ ਬਾਅਦ ਆਪਾਂ ਨੇ ਇਹਦੇ ਉੱਪਰ ਕੱਪੜਾ ਅਟੈਚ ਕਰਿਆ, ਕੱਪੜਾ ਅਟੈਚ ਕਰਕੇ ਫਿਰ ਤੋਂ ਸਿਲਾਈ ਲਗਾਈ ਹੈ। ਹੁਣ ਆਪਾਂ ਇਹਨੂੰ ਕੱਟ ਕੇ ਇਹਦੇ ਉੱਪਰ ਅਟੈਚ ਕਰਨਾ ਗਲੇ ਨੂੰ। ਤੇ ਇਹ ਆ ਮੇਰਾ ਬੈਕ ਪੱਲਾ। ਹਾਂ ਦੇਖੋ, ਬੈਕ ਪੱਲੇ ਨੂੰ ਵੀ ਆਪਾਂ ਉਸ ਤਰ੍ਹਾਂ ਹੀ ਅਟੈਚ ਕਰਾਂਗੇ ਰਿਵਰਸੀਬਲ ਟੇਪ ਦੇ ਨਾਲ। ਇਹ ਮੇਰੀ ਪ੍ਰੈਸ ਲਗਾਉਣ ਵਾਲੀ ਹੈ ਹਜੇ ਨੂੰ। ਆਹ ਦੇਖੋ, ਇਹ ਕੱਪੜੇ ਨੂੰ ਇਸ ਤਰ੍ਹਾਂ ਫੜ ਕੇ ਚੰਗੀ ਤਰ੍ਹਾਂ ਤੇ ਇਸ ਤਰ੍ਹਾਂ ਆਪਾਂ ਇਹਦੇ 'ਚ ਅਟੈਚ ਕਰ ਸਕਦੇ ਹਾਂ। ਆਹ ਦੇਖੋ ਤੁਸੀਂ, ਇਸ ਦੇ ਨਾਲ ਸਿਲਾਈ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ ਹੈਗੀ ਆਪਾਂ ਨੂੰ, ਬਹੁਤ ਵਧੀਆ ਸੌਖੇ ਤਰੀਕੇ ਨਾਲ ਸਿਲਾਈ ਕਰ ਸਕਦੇ ਆਪਾਂ। ਹਾਂਜੀ, ਤੇ।